ਲੁਧਿਆਣਾ ਟਿੱਬਾ ਰੋਡ ਨਿਵਾਸੀ ਗਗਨਦੀਪ ਸਿੰਘ ਨੇ ਆਰੋਪ ਲਗਾਏ ਨੇ ਕਿ ਇੱਕ ਫਾਈਨੈਂਸ ਕੰਪਨੀ ਨੇ ਉਹਨਾਂ ਦੇ ਨਾਲ ਕੀਤੀ ਹੈ ਧੋਖਾਧੜੀ, ਜਿਸ ਨੂੰ ਲੈ ਕੇ ਉਹ ਕੋਰਟ 'ਚ ਵੀ ਗਏ ਹੋਏ ਨੇ ਤੇ ਕੋਰਟ ਵਿੱਚ ਉਹਨਾਂ ਦਾ ਮਾਮਲਾ ਚੱਲ ਰਿਹਾ ਹੈ। ਗਗਨਦੀਪ ਸਿੰਘ ਨੇ ਆਰੋਪ ਲਗਾਏ ਨੇ, ਸਹੀ ਕੀ ਹੈ, ਗਲਤ ਕੀ ਹੈ, ਉਹ ਤਾਂ ਇੱਕ ਨਿਸ਼ਪਕਸ਼ ਜਾਂਚ ਦਾ ਵਿਸ਼ੇ ਹੈ। ਇਸ ਮਾਮਲੇ 'ਚ ਆਰੋਪ ਪ੍ਰਤਿਆਰੋਪ ਤੋਂ ਬਾਅਦ ਜਦੋਂ ਜਾਂਚ ਹੁੰਦੀ ਹੈ ਤੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੁੰਦਾ ਹੈ। ਜਦੋਂ ਇਹਦੀ ਨਿਸ਼ਪਕਸ਼ ਜਾਂਚ ਹੋਊਗੀ ਤੇ ਅਸਲ ਗੱਲ ਸਾਹਮਣੇ ਆਊਗੀ। ਤੁਸੀਂ ਵੀ ਦੇਖੋ ਪੂਰੀ ਰਿਪੋਰਟ। ਕੀ ਨਾਮ ਹੈ ਸਰ?
ਗਗਨਦੀਪ ਸਿੰਘ।
ਕਿੱਥੇ ਰਹਿੰਦੇ ਹੋ?
ਟਿੱਬਾ ਰੋਡ ਤੋਂ।
ਕੀ ਮਾਮਲਾ ਜੀ, ਮਾਮਲਾ ਕੀ ਹੈ?
ਇਹ ਮੇਰਾ ਜੀ ਕੋਟਕ ਮਹਿੰਦਰਾ ਬੈਂਕ ਦੇ ਨਾਲ ਥੋੜ੍ਹਾ ਜਿਹਾ ਰੌਲਾ। ਮੇਰਾ ਮਜਬੂਰ ਹੋ ਕੇ ਮੇਰਾ ਕੋਈ ਬਿਜ਼ਨਸ ਲੋਸ ਹੋਣ ਕਰਕੇ ਮੈਂ ਗੱਡੀ ਹਾਈ ਕੋਰਟ ਤੋਂ ਸਟੇ ਲਈ ਸੀਗੀ। ਕਮਰਸ਼ੀਅਲ ਗੱਡੀ ਆ ਮੇਰੇ ਕੋਲ, ਟਰੱਕ ਹੈ ਜੀ।
ਜੀ ਜੀ ਜੀ
ਉਹ 'ਤੇ ਸਟੇ ਲਈ ਸੀਗੀ ਹਾਈ ਕੋਰਟ ਤੋਂ ਜੀ।
ਅੱਛਾ ਜੀ।
ਉਹਦੇ ਵਿੱਚ ਮੇਰੇ ਕੋਲ ਇਹ ਦੋ ਹਜ਼ਾਰ ਉੱਨੀ ਵਿੱਚ ਲਈ ਸੀ।
ਇਹ ਸਰ ਗੱਡੀ ਤੁਸੀਂ ਕਦੋਂ ਲਿੱਤੀ ਸੀ? ਉੱਨੀ ਚ ਲਈ ਸੀ ਕੋਟਕ ਮਹਿੰਦਰਾ ਬੈਂਕ ਤੋਂ।
ਕੋਟਕ ਮਹਿੰਦਰਾ ਬੈਂਕ ਨੇ।
ਉਹ ਤੇ ਉਹਦੀਆਂ ਸਰ ਕਿਸ਼ਤਾਂ ਦੇ ਦਿੱਤੀਆਂ ਸਰ?
ਉਹਦੀਆਂ ਲਗਭਗ ਕਿਸ਼ਤਾਂ ਜਿਹੜੀਆਂ ਸੀਗੀਆਂ ਅਹ ਲਗਭਗ ਪੈਂਤੀ ਛੱਤੀ ਲੱਖ ਰੁਪਏ ਮੈਂ ਦੇ ਚੁੱਕਾ ਇਹਨਾਂ ਨੂੰ, ਪੈਂਤੀ ਛੱਤੀ ਸੈਂਤੀ ਲੱਖ ਰੁਪਏ ਦੇ।
ਤੇ ਹੁਣ ਰੋਲਾ ਕੀ ਪਿਆ ਜਿਹੜਾ ਤੁਹਾਨੂੰ ਪ੍ਰੈਸ ਕਾਨਫਰੰਸ ਕਰਾਉਣ ਦੀ ਲੋੜ ਪੈ ਗਈ?
ਇਹ ਭਾਜੀ ਮੈਂ ਨਾ ਅਹ, ਘਰ ਦੀਆਂ ਮਜਬੂਰੀਆਂ ਕੁਛ ਕਰਕੇ, ਕੁਛ ਬਿਜ਼ਨਸ ਲੋਸ ਹੋਣ ਕਰਕੇ, ਕੁਛ ਇੱਕ ਮੇਰੀ ਗੱਡੀ ਐਕਸੀਡੈਂਟ ਹੋਣ ਕਰਕੇ, ਤੇ ਮੇਰੇ ਕੋਲ ਦੋ ਤਿੰਨ ਕਿਸ਼ਤਾਂ ਜਿਹੜੀਆਂ ਬਾਉਂਸ ਹੋ ਗਈਆਂ ਸੀਗੀਆਂ।
ਜੀ।
ਤੇ ਇਹ ਰਿਕਵਰੀ ਏਜੰਟ ਜਿਹੜੇ ਆ, ਇਹਨਾਂ ਦੇ ਮੈਨੂੰ ਫੋਨ ਫਾਨ ਆਉਣ ਲੱਗ ਪਏ ਤੇ ਇਹਨਾਂ ਨੇ ਫਿਰ ਮੈਨੂੰ ਧਮਕਾਉਣਾ ਧਮਕਾਉਣਾ ਜਾਂ ਡਰਾਵੇ ਦੇਣੇ ਚਾਲੂ ਕਰਤੇ ਕਿ ਤੇਰੀ ਗੱਡੀ ਖੋਹ ਕੇ ਲੈ ਜਾਵਾਂਗੇ।
ਰਿਕਵਰੀ ਏਜੰਟਾਂ ਵੱਲੋਂ?
ਹਾਂਜੀ, ਰਿਕਵਰੀ ਏਜੰਟਾਂ ਵੱਲੋਂ, ਜਿਹੜੇ ਕੋਟਕ ਮਹਿੰਦਰਾ ਦੇ ਰਿਕਵਰੀ ਏਜੰਟ ਆ।
ਠੀਕ ਹੈ। ਹਾਂ, ਰਿਕਵਰੀ ਏਜੰਟ, ਠੀਕ ਹੈ।
ਹਾਂਜੀ, ਤੇ ਇਹਨਾਂ ਤੋਂ ਫਿਰ ਮੈਂ ਥੋੜ੍ਹਾ ਜਿਹਾ ਪਰੇਸ਼ਾਨ ਹੋ ਕੇ ਫਿਰ ਮੈਂ ਕੋਰਟ ਵੱਲ ਨੂੰ ਮੂੰਹ ਕੀਤਾ। ਫਿਰ ਮਾਨਯੋਗ ਸਾਡੇ ਹਾਈ ਕੋਰਟ ਨੇ ਮੈਨੂੰ ਸਟੇ ਦਾ ਆਰਡਰ ਦੇ ਦਿੱਤਾ ਜੀ ਕਿ ਉਹਦੇ ਵਿੱਚ ਸਾਫ਼-ਸਾਫ਼ ਲਿਖਿਆ ਹੋਇਆ ਕਿ ਇਹਦੀ ਗੱਡੀ ਨਾ ਰਿਕਵਰ ਕੀਤੀ ਜਾਵੇ, ਤੇ ਇਹਦੇ ਮੈਟਰ ਦੇ ਵਿੱਚ ਸੀਗਾ। ਤੇ ਫਿਰ ਹੁਣ ਦੋ ਅ, ਦੋ ਹਜ਼ਾਰ ਪੱਚੀ ਪਹਿਲੇ ਮਹੀਨੇ ਦਸ ਤਰੀਕ ਨੂੰ ਰਾਤ ਨੂੰ ਨੌ ਸਾਢੇ ਨੌ ਵਜੇ ਦੇ ਕਰੀਬ ਇਹਨਾਂ ਨੇ ਮੇਰੇ ਕੋਲ ਗੱਡੀ ਧੱਕੇ ਨਾਲ ਖੋਹ ਲਈ, ਮੇਰੇ ਬੰਦੇ ਕੋਲੋਂ, ਡਰਾਈਵਰ ਕੋਲੋਂ ਧੱਕੇ ਨਾਲ ਖੋਹ ਕੇ ਇਹਨਾਂ ਦੇ ਰਿਕਵਰੀ ਏਜੰਟ ਜਿਹੜੇ ਬਦਮਾਸ਼ ਪਾਲੇ ਹੋਏ ਇਹਨਾਂ ਨੇ, ਉਹ ਧੱਕੇ ਨਾਲ ਖੋਹ ਕੇ ਲੈ ਗਏ ਮੇਰੇ ਕੋਲ।
ਠੀਕ ਹੈ ਸਰ।
ਹਾਂਜੀ,
ਇਹ ਕਿਹੜੇ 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 ਮਹੀਨੇ ਦੀ ਗੱਲ ਹੈ, ਕਿਹੜੇ ਕਿਹੜੇ ਦਿਨਾਂ ਦੀ ਗੱਲ ਹੈ ਇਹ?
ਇਹ ਜਨਵਰੀ ਦਸ ਦੀ ਗੱਲ ਹੈ, ਦੋ ਹਜ਼ਾਰ ਪੱਚੀ ਦੇ ਵਿੱਚ ਦਸ ਦੀ ਗੱਲ, ਦਸ ਜਨਵਰੀ, ਹਾਂ, ਦੋ ਹਜ਼ਾਰ ਪੱਚੀ ਹੋਈ ਗਈ ਹੈ ਜੀ।
ਜਨਵਰੀ ਦੋ ਹਜ਼ਾਰ ਦਸ, ਦਸ ਜਨਵਰੀ ਦੋ ਹਜ਼ਾਰ ਪੱਚੀ ਨੂੰ ਤੁਹਾਡੀ ਗੱਡੀ ਖੋਹੀ ਗਈ। ਤੇ ਇਹ ਕਿਹੜੀ ਜਗ੍ਹਾ ਤੋਂ ਖੋਹੀ ਗਈ? ਉਹ ਮਤਲਬ
ਇਹ ਰਾਜਪੁਰ ਦੇ ਲਾਗੋਂ ਹੋਈ ਗਈ, ਰਾਜਪੁਰ ਤੋਂ ਪਟਿਆਲੇ ਦੇ ਸੈਂਟਰ ਜਿਸ ਕੋਲ।
ਲੋਡਡ ਗੱਡੀ ਸੀ?
ਨਹੀਂ, ਖਾਲੀ ਸੀ ਗੱਡੀ। ਹਾਂਜੀ ਹਾਂਜੀ ਹਾਂਜੀ।
ਅੱਛਾ, ਖਾਲੀ ਗੱਡੀ ਖੋਹੀ ਗਈ। ਉਸ ਤੋਂ ਬਾਅਦ?
ਉਸ ਤੋਂ ਬਾਅਦ ਜੀ ਮੈਂ ਕਾਫੀ ਥਾਣੇ ਵਿੱਚ ਵੀ ਆਪਣੀ ਅ, ਦਰਖਾਸਤਾਂ ਦੇਣ ਦੀ ਕੋਸ਼ਿਸ਼ ਕੀਤੀ, ਪਰ ਗੱਲ ਬਣੀ ਨਹੀਂ। ਤੇ ਸੀਪੀ ਸਾਹਿਬ ਦੇ ਵੀ ਮੈਂ ਦਰਖਾਸਤ ਆਨਲਾਈਨ ਦਿੱਤੀ ਆ। ਫਿਰ ਮੈਨੂੰ ਜੱਜ ਸਾਹਿਬ ਨੇ ਆਰਡਰ ਦਿੱਤੇ ਆ ਦੋ ਲੱਖ ਰੁਪਏ ਜਮ੍ਹਾਂ ਕਰਾਉਣ ਦੇ, ਉਹਦੀ ਸਲਿੱਪ ਮੇਰੇ ਕੋਲ ਆ, ਸਾਰਾ ਕੁਝ ਮੇਰੇ ਕੋਲ ਆ, ਆ ਸਾਰੀ ਸਟੇ ਦੀਆਂ ਕਾਪੀਆਂ ਮੇਰੇ ਕੋਲ ਆ ਜੀ।
ਜੀ।
ਤੇ ਪਰ ਮੇਰੀ ਕਿਤੇ ਵੀ ਗੱਲ ਬਣੀ ਨਹੀਂ। ਹੁਣ ਮੈਂ ਤੇ ਹੱਥ ਜੋੜ ਕੇ ਇਹ ਬੇਨਤੀ ਕਰਦਾ ਕਿ ਮੇਰੀ ਥੋੜ੍ਹੀ ਸੁਣਵਾਈ ਕੀਤੀ ਜਾਵੇ, ਮੈਂ ਬਹੁਤ ਪਰੇਸ਼ਾਨ ਆ। ਦੋ ਤਿੰਨ ਮਹੀਨੇ ਹੋ ਗਏ ਮੈਨੂੰ ਕਦੀ ਥਾਣੇ, ਕਦੀ ਕਚਹਿਰੀ, ਕਦੀ ਕਿਤੇ, ਕਦੀ ਕਿਤੇ ਗੇੜੇ ਮਾਰਦੇ। ਇਹਨਾਂ ਦੇ ਜਿਹੜੇ ਗੁੰਡੇ ਪਾਲੇ ਹੋਏ ਆ, ਇਹਨਾਂ ਤੇ ਹਾਈ ਕੋਰਟ ਦੇ ਵੀ ਕੁਝ ਆਰਡਰਾਂ ਨੂੰ ਕੁਝ ਨਹੀਂ ਸਮਝਿਆ ਹੋਇਆ।
ਸਰ, ਉਹਨਾਂ ਨੇ ਕੋਰਟ ਆਫ ਕੰਟੈਂਪਟ ਕੀਤਾ ਹੈ, ਤੁਸੀਂ ਕੋਰਟ ਆਫ ਕੰਟੈਂਪਟ ਉਹਨਾਂ ਤੇ ਲਾ ਸਕਦੇ ਹੋ।
ਹਾਂਜੀ,
ਤੁਹਾਡਾ ਵਕੀਲ ਸਾਹਿਬ ਨੂੰ ਗੱਲ ਕਰਕੇ ਕੋਰਟ ਆਫ ਕੰਟੈਂਪਟ ਕੀਤਾ, ਕਿਉਂਕਿ ਜਦੋਂ ਕੋਰਟ ਨੇ ਤੁਹਾਨੂੰ ਇਹ ਕਿਹਾ ਕਿ ਇਹ ਮਾਮਲਾ ਹਜੇ ਹਾਈ ਕੋਰਟ 'ਚ ਪੈਂਡਿੰਗ ਹੈ, ਇਹਨਾਂ ਦੀ ਗੱਡੀ ਨਾ ਚੁੱਕੀ ਜਾਵੇ, ਤਾਂ ਉਹਨਾਂ ਨੇ ਕੋਰਟ ਦੀ ਉਲੰਘਣਾ ਕੀਤੀ ਹੈ ਤੇ ਕੋਰਟ ਆਫ ਕੰਟੈਂਪਟ ਲਾਓਗੇ?
ਹਾਂਜੀ, ਬਿਲਕੁਲ ਜੀ, ਬਿਲਕੁਲ ਕੀਤੀ ਹੋਈ ਹੈ ਜੀ, ਬਿਲਕੁਲ ਜੀ ਲਾਵਾਂਗੇ।
ਲਾਓ।
ਬਿਲਕੁਲ ਜੀ, ਇਹ ਤੇ ਹੁਣ ਇਹਨਾਂ ਤੇ ਅਹ, ਜਿੱਦਾਂ ਇਹਨਾਂ ਨੇ ਪਾਲੇ, ਇਹ ਤਾਂ ਕੋਈ ਡਰਾਵੇ ਦਿੰਦੇ ਆ, ਧਮਕੀਆਂ ਦਿੰਦੇ ਆ ਸਾਨੂੰ, ਤੇ ਹੁਣ ਅਸੀਂ ਕੀ ਕਰ ਸਕਦੇ ਕੁਛ? ਜਿਹਦੇ ਤੇ ਹਾਈ ਕੋਰਟ ਨੂੰ ਨਹੀਂ ਕੁਝ ਮੰਨ ਸਕਦੇ ਤੇ ਸਾਡੇ ਵਰਗੇ ਬੰਦੇ ਨੂੰ ਇਹ ਕੀ ਮੰਨਣਗੇ? ਤੇ ਜੱਜ ਸਾਹਿਬ ਦੇ ਮੰਗ ਸਿਰਫ ਮੇਰੀ ਇੰਨੀ ਹੈ ਜੀ, ਮੇਰੀ ਅਹ, ਪੁਲਿਸ ਪ੍ਰਸ਼ਾਸਨ ਅੱਗੇ ਵੀ ਇੰਨੀ ਮੰਗ ਹੈ ਕਿ ਮੇਰਾ ਹੱਲ ਕੀਤਾ ਜਾਵੇ, ਮੇਰੀ ਗੱਡੀ ਮੈਨੂੰ ਵਾਪਸ ਕਰਵਾਈ ਜਾਵੇ।
ਕੀ ਮੰਗ ਕਰਦੇ ਹੋ? ਮੰਗ ਮਤਲਬ ਇਹ- ਇਹ- ਇਹਦੀ ਨਿਸ਼ਪਕਸ਼ ਜਾਂਚ ਹੋ।
ਹਾਂਜੀ, ਜਾਂਚ ਹੋਵੇ ਇਹਦੀ, ਜੋ ਅਹ, ਬਣਦੀ ਕਾਰਵਾਈ ਹੈ ਇਹ ਤੇ ਕੀਤੀ ਜਾਵੇ। ਜੋ ਮੇਰਾ ਜੇ ਮੇਰੇ ਤੇ ਵੱਲੋਂ ਕੋਈ ਢਿੱਲ ਹੈਗੀ ਆ ਤੇ ਮੈਨੂੰ ਸਾਹਮਣੇ ਬੁਲਾ ਕੇ ਮੇਰੇ ਕੋਲ ਜੋ ਪੁੱਛਗਿੱਛ ਕਰਨੀ ਕਰਕੇ ਉਹਨਾਂ ਨੂੰ ਬੁਲਾਇਆ ਜਾਵੇ ਜੀ।
ਜੇ ਹਾਂਜੀ, ਜੇ ਉਹਨਾਂ ਦੇ ਵੱਲੋਂ ਤੇ ਉਹਨਾਂ ਜਾਂਚ ਹੋਵੇ।
ਹਾਂਜੀ ਹਾਂ, ਜਾਂਚ ਹੋਵੇ ਸਰ ਚਾਰ ਹੋਵੇ।
ਠੀਕ।
ਕੱਟ ਲੈ, ਕੱਟ ਲੈ। ਸਰ, ਇਹ ਮਾਮਲਾ ਆਲਰੇਡੀ ਕੋਰਟ ਦੇ ਵਿੱਚ ਚੱਲ ਰਿਹਾ ਹੈ ਤੇ ਕੀ ਲੋੜ ਪੈ ਗਈ ਤੁਹਾਨੂੰ ਪ੍ਰੈਸ ਕਾਨਫਰੰਸ ਕਰਵਾਉਣ ਦੀ?
ਸਰ, ਕੋਰਟ ਦੇ ਵਿੱਚ ਮਾਮਲਾ ਚੱਲ ਰਿਹਾ, ਮੈਂ ਇਹ ਗੱਲ ਨਾਲ ਸਹਿਮਤ ਹਾਂ, ਮੇਰੇ ਕੋਲ ਸਾਰੇ ਇਹਨਾਂ ਦੇ ਪ੍ਰੂਫ, ਸਾਰੇ ਦਸਤਾਵੇਜ਼ ਹੈਗੇ ਆ, ਪਰ ਮੈਂ ਤਿੰਨ ਮਹੀਨੇ ਹੋ ਗਏ ਕੋਰਟ ਕਚਹਿਰੀ ਦੇ ਚੱਕਰ ਮਾਰ ਮਾਰ ਕੇ ਮੈਂ ਬਹੁਤ ਪਰੇਸ਼ਾਨ ਆ। ਮੈਂ ਬਹੁਤ ਹਰਾਸਮੈਂਟ ਹੋ ਰਿਹਾ, ਮੈਂਟਲੀ ਹਰਾਸਮੈਂਟ ਹੋ ਰਿਹਾ। ਇਹ ਇਹਨਾਂ ਵੱਲੋਂ ਜੋ ਵੀ ਜਿਹੜੀ ਇਹਨਾਂ ਵੱਲੋਂ ਜਿਹੜੀ ਅਹ, ਉਲੰਘਣਾ ਕੀਤੀ ਗਈ ਆ, ਇਹਨਾਂ ਤੇ ਸਾਰੀ ਅਹ, ਕੀਤੀ ਜਾਵੇ ਕਾਰਵਾਈ, ਜੋ ਵੀ ਬਣਦੀ ਕਾਰਵਾਈ ਕੀਤੀ ਜਾਵੇ ਜਾਂ ਐਕਸ਼ਨ ਜੋ ਵੀ ਲਿਆ ਜਾਂਦਾ ਲਿਆ ਜਾਵੇ। ਮੇਰੇ ਵੱਲੋਂ ਜੇ ਕੋਈ ਢਿੱਲ ਆ ਤੇ ਮੇਰੇ ਕੋਲ ਪੁੱਛ ਪੜਤਾਲ ਕੀਤੀ ਜਾਵੇ। ਮੇਰੇ ਕੋਲ ਤੇ ਹੱਥ ਜੋੜ ਕੇ ਸਿਰਫ ਇਹ ਵੀ ਬੇਨਤੀ ਆ ਕਿ ਮੇਰਾ ਕੋਈ ਨਾ ਕੋਈ ਹੱਲ ਕੀਤਾ ਜਾਵੇ, ਮੈਨੂੰ ਹਰਾਸਮੈਂਟ ਨਾ ਕੀਤਾ ਜਾਵੇ, ਮੇਰੀ ਗੱਡੀ ਮੈਨੂੰ ਵਾਪਸ ਕਰਾਈ ਜਾਵੇ।